Sonam Bajwa ਦੇ ਨਾਲ bollywood ਸੁੰਦਰੀਆਂ ਨੇ ਪਾਇਆ ਗਿੱਧਾ, ਵਾਰੋ-ਵਾਰੀ ਪਾਈਆਂ ਬੋਲੀਆਂ। ਤੁਸੀਂ ਦੇਖ ਰਹੇ ਹੋ ਜੀ bollywood ਤੇ bollywood ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਹਾਲ ਹੀ 'ਚ ਪੰਜਾਬੀ ਅਦਾਕਾਰਾ sonam bajwa ਦੇ ਵੱਲੋਂ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਵਾਰ ਫਿਰ bollywood ਅਭਿਨੇਤਰੀਆਂ ਨੱਚਦੀਆਂ ਨਜ਼ਰ ਆ ਰਹੀਆਂ ਨੇ। ਪਰ ਇਸ ਵਾਰ ਉਹ ਸਧਾਰਨ ਡਾਂਸ ਨਹੀਂ, ਸਗੋਂ ਪੰਜਾਬੀ ਸੱਭਿਆਚਾਰ ਦਾ ਨਾਚ ਗਿੱਧਾ ਪਾਉਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦਰਅਸਲ sonam bajwa ਇਸ ਸਮੇਂ ਆਪਣੀ ਪਹਿਲੀ bollywood film Housefull ਪੰਜ ਦੀ ਸ਼ੂਟਿੰਗ ਦੇ ਵਿੱਚ ਰੁੱਝੀ ਹੋਈ ਹੈ ਅਤੇ ਇਸ ਦੌਰਾਨ ਉਹ ਕਈ ਵੱਡੇ ਕਲਾਕਾਰਾਂ ਦੇ ਨਾਲ ਵੀ ਨਜ਼ਰ ਆਵੇਗੀ। ਇਸ ਫਿਲਮ ਦੀਆਂ ਦੋ ਹੋਰ ਅਦਾਕਾਰਾਂ Jaqluine Fernandez ਅਤੇ nargis fakhri ਹੁਣ ਪੰਜਾਬੀ ਬੋਲੀ ਤੇ ਗਿੱਧਾ ਪਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਦੌਰਾਨ ਉਹ ਕਾਫੀ ਜੋਸ਼ 'ਚ ਨੱਚਦੀਆਂ ਨੇ। ਇਹ ਇਕੱਲੀਆਂ ਹੀ ਨਹੀਂ, ਸਗੋਂ ਪੰਜਾਬੀ ਸਿਨੇਮਾ ਦੀ ਸ਼ਾਨਦਾਰ ਅਦਾਕਾਰਾ sonam bajwa ਵੀ ਇਹਨਾਂ ਦੇ ਨਾਲ ਠੁਮਕੇ ਲਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਸੁੰਦਰੀ ਨੇ ਇੱਕ ਪੰਜਾਬੀ ਗੀਤ ਤੇ ਸ਼ਾਨਦਾਰ ਵੀਡੀਓ ਵੀ ਸਾਂਝੀ ਕੀਤੀ ਸੀ। ਇਹਨਾਂ ਤਿੰਨਾਂ ਸੁੰਦਰੀਆਂ ਦੀ ਵੀਡੀਓ ਇੰਸਟਾਗ੍ਰਾਮ ਯੂਜ਼ਰਸ ਕਾਫੀ ਪਸੰਦ ਕਰ ਰਹੇ ਨੇ ਤੇ ਆਪਣੀ ਭਾਵਨਾ ਕਮੈਂਟ ਦੇ ਰਾਹੀਂ ਵਿਅਕਤ ਕਰ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ, ਜਨਤਕ ਮੰਗ ਤੇ ਤਿੰਨੇ ਹੁਣ ਵਾਪਸ ਆ ਗਏ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰਿਆਂ ਨੇ ਰੈੱਡ ਹਾਰਟਸ ਤੇ ਇਮੋਜੀ ਵੀ ਸ਼ੇਅਰ ਕੀਤੇ। ਇਸ ਦੌਰਾਨ ਜੇਕਰ ਫਿਲਮ housefull ਪੰਜ ਦੀ ਗੱਲ ਕੀਤੀ ਜਾਵੇ ਤਾਂ ਇਸ ਫਿਲਮ 'ਚ ਅਕਸ਼ੇ ਕੁਮਾਰ, ਰਿਤੇਸ਼ ਦੇਸ਼ਮੁਖ, ਅਭਿਸ਼ੇਕ ਬੱਚਨ, ਫਰਦੀਨ ਖਾਨ, ਚੰਕੀ ਪਾਂਡੇ, ਨਾਨਾ ਪਾਟੇਕਰ, ਜੈਕੀ ਸ਼ਰੋਫ, ਚਿਤਰਾਂਗਦਾ ਸਿੰਘ, Jaqluine Fernandez ਅਤੇ nargis fakhri ਸਮੇਤ ਕਈ ਸ਼ਾਨਦਾਰ ਕਲਾਕਾਰ ਨੇ। ਇਹ ਫਿਲਮ ਛੇ ਜੂਨ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਖਾਸ ਤੌਰ ਤੇ ਵੱਡੀ ਗੱਲ ਇਹ ਹੈ ਕਿ sonam bajwa, ਜੋ ਕਿ ਪੰਜਾਬੀ ਅਦਾਕਾਰਾ ਹੈ, ਪੰਜਾਬੀ ਫਿਲਮਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਵੇਖਿਆ ਹੈ, ਉਹ bollywood ਦੇ ਵਿੱਚ ਆਪਣਾ ਰੰਗ ਬਖੇਰਨ ਦੇ ਲਈ housefull ਪੰਜ ਦੇ ਵਿੱਚ ਜਾ ਰਹੀ ਹੈ।